Pargati Kala Kender Landran, Jalandhar, Punjab. ਅਸੀਂ ਆਪਣੇ YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। Pargati Kala Kender Landran ਹਰ ਸ਼ਨੀਵਾਰ ਰਾਤ 9 ਵਜੇ Pargati Kala Kender ਦੇ ਨਿਰਦੇਸ਼ਕ ਸੋਢੀ ਰਾਣਾ ਜੀ ਦੀ ਲਿਖੀ ਕਿਤਾਬ ਸੱਚ ਆਖਿਆਂ ਭਾਂਬੜ ਮੱਚਦਾ ਏ, ਜਿਹੜੀ ਕਿ ਪਿਆਰੇ ਪਾਠਕਾਂ ਤੱਕ 2022 ਵਿੱਚ ਹੀ ਰਿਲੀਜ਼ ਹੋ ਚੁੱਕੀ ਹੈ। ਇਸ ਕਿਤਾਬ ਦਾ ਵੀਡੀਓ ਰੂਪਾਂਤਰਣ ਅਸੀਂ ਤੁਹਾਡੇ ਨਾਲ ਆਪਣੇ YouTube channel ਦੇ ਉੱਤੇ ਹਰ ਸ਼ਨੀਵਾਰ ਰਾਤ 9 ਵਜੇ ਕਰਿਆ ਕਰਾਂਗੇ। Pargati Kala Kender ਤੁਹਾਡੇ ਭਰਪੂਰ ਸਹਿਯੋਗ ਤੇ ਹੌਸਲਾ ਅਫਜ਼ਾਈ ਦੀ ਆਸ ਕਰਦਾ ਹੈ। ਸਾਡੇ YouTube channel ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜਿਹੜਾ ਆ ਉਹ ਜ਼ਰੂਰ ਕਰੋ ਤੇ ਆਪਣੇ ਸਾਥੀਆਂ, ਮਿੱਤਰਾਂ ਤੇ ਸਾਹਿਤਕ ਦੋਸਤਾਂ ਤੱਕ ਪਹੁੰਚਾਉਣ ਲਈ ਸਾਡਾ ਸਹਿਯੋਗ ਕਰੋ। ਦਿਨ ਸ਼ਨੀਵਾਰ ਰਾਤ 9 ਵਜੇ ਅਸੀਂ ਇੱਕ ਨਵੇਂ ਨਿਬੰਧ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਇਹ ਕਿਤਾਬ ਦੀ ਵੀਡੀਓ ਰੂਪਾਂਤਰਣ ਜਿਹੜੀ ਆ ਉਹ ਸਾਡੇ ਘਰਾਂ ਦੇ ਵਿੱਚ, ਸਾਡੇ ਪਿਆਰੇ ਪਾਠਕਾਂ ਦੇ ਮੋਬਾਈਲਾਂ ਤੱਕ ਪਹੁੰਚ ਸਕੇ ਤੇ ਉਹ ਇਸ ਕਿਤਾਬ ਨੂੰ ਇੱਕ ਨਿਵੇਕਲੇ ਤਰੀਕੇ ਦੇ ਨਾਲ ਦੇਖ ਸਕਣ, ਵਾਚ ਸਕਣ। ਬਹੁਤ ਬਹੁਤ ਧੰਨਵਾਦ।